ਅੱਜ ਲਿਟਰ ਫਲਾਵਰ ਕਾਨਵੈਂਟ ਸਕੂਲ ਸੋਹਲ ਦਾ ਸਾਲਾਨਾ ਫੰਕਸ਼ਨ ਬੇਹੱਦ ਧੂਮਧਾਮ ਦੇ ਨਾਲ ਹੋਇਆ। ਸਕੂਲੀ ਬੱਚਿਆਂ ਨੇ ਇਸ ਮੌਕੇ ਤੇ ਬੇਹੱਦ ਸ਼ਾਨਦਾਰ ਪ੍ਰੋਗਰਾਮ ਪੇਸ਼ ਕੀਤੇ। ਅੱਜ ਦੇ ਇਸ ਸਾਲਾਨਾ ਪ੍ਰੋਗਰਾਮ ਦੇ ਵਿੱਚ ਬਤੌਰ ਮੁੱਖ ਮਹਿਮਾਨ ਪੰਜਾਬ ਪੁਲਿਸ ਦੇ ਸਾਬਕਾ IPS ਅਧਿਕਾਰੀ ਰਿਟਾਇਰਡ ADGP ਸਰਦਾਰ ਗੁਰਿੰਦਰ ਸਿੰਘ ਢਿੱਲੋਂ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ। ਉਹਨਾਂ ਦੇ ਇੱਥੇ ਪਹੁੰਚਣ ਤੇ ਡੀਨ ਫਾਦਰ ਜੋਸ਼ ਪਡਿਆਟੀ ਦੇ ਇਲਾਵਾ ਸਕੂਲ ਦੇ ਪ੍ਰਬੰਧਕਾਂ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ। ਸਕੂਲ ਦੇ ਵਿਦਿਆਰਥੀਆਂ ਨੇ ਬਹੁਤ ਹੀ ਸ਼ਾਨਦਾਰ ਬੈਂਡ ਵਜਾਇਆ। ਇਸ ਮੌਕੇ ਤੇ ਸਕੂਲੀ ਬੱਚਿਆਂ ਦੇ ਅਭਿਭਾਵਕ ਬਹੁਤ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਸਨ। ਬੇਹੱਦ ਅੱਜ ਦੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਪ੍ਰਸਿੱਧ ਸਮਾਜ ਸੇਵੀ ਕਰਮਜੀਤ ਸਿੰਘ ਢਿੱਲੋਂ ਵੀ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਹਾਜ਼ਰ ਰਹੇ। ਇਸ ਮੌਕੇ ਤੇ ਅਨੇਕਾਂ ਮਾਪਿਆਂ ਦੇ ਨਾਲ ਸਕੂਲੀ ਬੱਚੇ ਜਿਹੜੇ ਆ ਉਹ ਹਾਜ਼ਰ ਸਨ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਬੇਹੱਦ ਹੀ ਸ਼ਾਨਦਾਰ ਤਰੀਕੇ ਦੇ ਨਾਲ ਵਿਦਿਆਰਥੀਆਂ ਨੇ ਆਪਣੇ ਸਕੂਲ ਦੇ ਸਾਲਾਨਾ ਪ੍ਰੋਗਰਾਮ ਨੂੰ ਪੇਸ਼ ਕੀਤਾ। ਗੱਲਬਾਤ ਦੌਰਾਨ ADGP Gurinder Dhillon ਦੇ ਕਰੀਬੀ ਰਿਸ਼ਤੇਦਾਰ ਬਲਵਿੰਦਰ ਸਿੰਘ ਮੱਲ੍ਹੀ ਮਾਡਲ ਟਾਊਨ ਤੇ ਜਗਸ਼ੇਰ ਸਿੰਘ ਮੱਲ੍ਹੀ, ਜੋ ਕਿ ਵਰਲਡ ਲੈਵਲ ਦੀ ਇੱਕ ਖਾਸ ਸ਼ਖਸੀਅਤ ਹਨ, ਮੱਲ੍ਹੀ ਭਰਾਵਾਂ ਨੇ ਵੀ ਇਸ ਮੌਕੇ ਤੇ ਸਕੂਲ ਪ੍ਰਬੰਧਕਾਂ ਦਾ ਧੰਨਵਾਦ ਕੀਤਾ।
ਅੱਜ ਦਾ ਫੰਕਸ਼ਨ, ਕਿਉਂਕਿ ਮੈਂ ਲਿਟਲ ਫਲਾਵਰ ਕਾਨਵੈਂਟ ਸਕੂਲ ਗੁਰਦਾਸਪੁਰ ਚ 10ਵੀਂ ਤੱਕ ਪੜ੍ਹਿਆ, ਮੈਂ 80 ਚ ਇੱਥੇ ਹੀ 10ਵੀਂ ਪਾਸ ਕੀਤੀ ਸੀ ਉਸ ਸਕੂਲ ਦੇ ਵਿੱਚ। ਤੇ ਇਹ ਕਾਨਵੈਂਟ ਸਕੂਲ ਜਿਹੜੇ ਲਿਟਲ ਫਲਾਵਰ ਦੀ ਚੇਨ ਆ ਜਾਂ ਇਹਨਾਂ ਦੇ ਨਾਲ ਚੇਨ ਹੈ, ਇਹਨਾਂ ਦੀ ਕੰਟਰੀਬਿਊਸ਼ਨ ਕੱਲੀ ਬਾਰਡਰ ਏਰੀਆ 'ਚ ਹੀ ਇੰਨੀ ਹੈ ਕਿ ਜਿਹਦਾ ਕੋਈ ਜਵਾਬ ਨਹੀਂ ਹੈ, ਪੈਰਲਲ ਨਹੀਂ ਹੈ। ਔਰ ਅਸੀਂ ਦੇਖੋ, ਜਦੋਂ ਮੈਂ ਬੋਲ ਰਿਹਾ ਸੀ, ਆਪਣੇ ਵਿਚਾਰ ਸਾਂਝੇ ਕਰ ਰਿਹਾ ਸੀ ਗੱਲਬਾਤ, ਉਦੋਂ ਵੀ ਦੱਸਿਆ ਸੀਗਾ ਕਿ ਅਸੀਂ ਜਦੋਂ 40 ਕ੍ਰਾਸ ਕਰ ਜਾਂਦੇ ਹਾਂ ਨਾ, ਸਾਡੀਆਂ ਸਟ੍ਰੈਸਸ ਦੀ ਡਾਈਵਰਸਿਟੀ ਵੱਧ ਜਾਂਦੀ ਹੈ ਤੇ ਅਸੀਂ ਇੱਕ ਸਟ੍ਰੈਸਸ ਦੇ ਡੈਜ਼ਰਟ 'ਚ ਚੱਲਦੇ ਹਾਂ। ਉਸ ਡੈਜ਼ਰਟ ਦੇ ਵਿੱਚ ਇਹੋ ਜਿਹੇ ਫੰਕਸ਼ਨ ਮੇਰੇ ਵਰਗੇ ਵਾਸਤੇ ਇੱਕ ਓਏਸਿਸ ਦੇ ਤੌਰ ਤੇ ਨੇ, ਜਿੱਥੋਂ ਠੰਡੀ ਹਵਾ ਆਉਂਦੀ ਹੈ। ਤੇ ਜਿੰਨਾ ਵਧੀਆ ਫੰਕਸ਼ਨ ਸਕੂਲ ਨੇ ਕਰਾਇਆ, ਫਾਦਰ ਜੋਸ ਪੈਡਿਆਟੀ ਤੇ ਇਹਨਾਂ ਦੇ ਸਿਸਟਰ ਪੌਲ ਨੇ ਜਿਹੜੇ ਰਜੀਨਾ ਪੌਲ ਔਰ ਇਹਨਾਂ ਦੀ ਸਾਰੀ ਟੀਮ, ਔਰ ਜਿਹੜੇ ਬੱਚਿਆਂ ਕੋਲ ਜਿਹੜੇ ਟੀਚਰਸ ਨੇ ਮਿਹਨਤ ਕਰਕੇ ਇੰਨਾ ਇਹਨਾਂ ਦਾ ਟੈਲੈਂਟ ਸਾਹਮਣੇ ਪ੍ਰਗਟ ਕੀਤਾ, ਬਹੁਤ ਮਿਹਨਤ ਕੀਤੀ ਹੈ ਔਰ ਸਾਰੀ ਟੀਮ ਦੀ ਮਿਹਨਤ ਹੈ ਕਿ ਇਹੋ ਜਿਹੇ ਪ੍ਰੋਗਰਾਮ ਕਾਮਯਾਬ ਹੁੰਦੇ ਨੇ।